ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਥਾਰਾ ਗੱਲਾਂ ਗਲਾਕੜ ਪਰਮਵੀਰ ਲਾਡਾ ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੱਲ ਵੀਰ ਕਰ ਰਿਹਾ ਸਾਂਝੀਆਂ। ਇਹ ਬੜੀਆਂ ਖਬਰਾਂ ਕੇ ਵਿੱਚ ਵੀਰ ਅਕਾਲੀ ਦਲ ਮਾ ਪੈਦਾ ਹੋਇਆ ਅੰਦਰੂਨੀ ਜਿਹੜਾ ਕਲੇਸ਼ ਸੀ ਉਹ ਵੱਧ ਗਿਆ ਵੀਰ। ਅਕਾਲੀ ਦਲ ਯੋ ਕਹਿ ਲੋ ਵੀ ਬਾਗੀ ਧੜੇ ਨੇ, ਯੋ ਕਹਿ ਲੋ ਅਕਾਲੀ ਦਲ ਕੇ ਪ੍ਰਧਾਨ ਜੋ ਸੁਖਬੀਰ ਬਾਦਲ ਪਾ ਫੇਰ ਹਮਲਾ ਬੋਲਤਿਆ। ਸੁਖਬੀਰ ਬਾਦਲ ਪਾਰਟੀ ਨੂੰ ਕਹਾ ਖੇਰੂ ਖੇਰੂ ਕਰਕੇ ਧੜਿਆਂ ਮਾ ਵੰਡ ਤਿਆ। ਯੋ ਪ੍ਰੇਮ ਚੰਦੂ ਮਾਜਰਾ ਕਹਿ ਰਿਹਾ ਚੰਡੀਗੜ੍ਹ ਕੇ ਵਿੱਚ ਕਹਿ ਰਿਹਾ ਸਿਰਫ ਇੱਕ ਬੰਦੇ ਕੀ ਰਹਿ ਗਈ ਪਾਰਟੀ ਕਾ ਬਸ, ਇਹ ਸਿਲੈਕਟਡ ਬੰਦੇ ਇਹਨਾਂ ਨੂੰ ਇਕੱਠੇ ਕਰਿਆ ਔਰ ਇੱਕ ਧੜਾ ਕਰ ਲਿਆ ਗਾ। ਇਸ ਤੋਂ ਬਾਅਦ ਬਿਨਾਂ ਕਿਸੇ ਗੱਲ ਤੋਂ ਖੁਦ ਪਾਰਟੀ ਕੀ ਐਲਾਨੇ ਗਏ ਉਮੀਦਵਾਰ ਸਰਜੀਤ ਕੌਰ ਤੋਂ ਸਮਰਥਨ ਵਾਪਸ ਲੈ ਲਿਆ ਔਰ ਸੁਖਬੀਰ ਬਾਦਲ ਉਹਨਾਂ ਨੂੰ ਭਾਜਪਾ ਦਾ ਏਜੰਟ ਦੱਸ ਰਿਹਾ ਔਰ ਇਹਨਾਂ ਨੇ ਖੁਦ ਭਾਜਪਾ ਕੀ ਸਰਕਾਰ ਕੇ ਵਿੱਚ ਮਾ ਵਜ਼ੀਰੀਆਂ ਦਾ ਆਨੰਦ ਮਾਣਿਆ। ਔਰ ਯੋ ਕਹਿ ਲੋ ਭਾਜਪਾ ਕੇ ਹੱਕ ਮਾ ਪ੍ਰਕਾਸ਼ ਬਾਦਲ ਇਸਕੇ ਬਿਆਨ ਪਾ ਯੋ ਕਾ ਵੀ ਬਿਆਨ ਦਬਾਏ ਔਰ ਯੋ ਕਹਿ ਲੋ ਵੀ ਕਿਆ ਉਸ ਟਾਈਮ ਕਹਾ ਯੋ ਏਜੰਟ ਨਹੀਂ ਥਾ। ਚੰਦੂ ਮਾਜਰਾ ਕਹਿ ਰਿਹਾ ਕਹਾ ਮੀਟਿੰਗ ਮਾ ਮਾਨ ਨੇ ਫੈਸਲਾ ਕਰਿਆ ਵੀ ਜਿਹੜਾ ਵੀ ਅਕਾਲੀ ਦਲ ਦਾ ਪ੍ਰਧਾਨ ਹੋਵੇਗਾ ਵਹ ਮੁੱਖ ਮੰਤਰੀ ਕੇ ਅਹੁਦੇ ਦਾ ਦਾਅਵੇਦਾਰ ਨਹੀਂ ਹੋਵੇਗਾ। ਔਰ ਵਾਹ ਕਹਿ ਰਿਹਾ ਕਾ ਫਿਰ ਸੁਖਬੀਰ ਬਾਦਲ ਨੂੰ ਅਪੀਲ ਕਰ ਰਹੇ ਆ ਵੀ ਸੰਗਤ ਕੀ ਮੰਗ ਨੂੰ ਮੁੱਖ ਮਾ ਰੱਖ, ਮੁੱਖ ਰੱਖਦੇ ਨਾ ਪ੍ਰਧਾਨਗੀ ਕੇ ਅਹੁਦੇ ਦੇ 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 ਅਸਤੀਫਾ ਔਰ ਸਾਰੇ ਅਹੁਦਿਆਂ ਦੇ ਯੋਗ ਧਾਰਮਿਕ ਸ਼ਖਸੀਅਤਾਂ ਨੂੰ ਕਹਾ ਅੱਗਾ ਲੈ ਕੇ ਆਓ। ਇਹ ਚੰਦੂ ਮਾਜਰੇ ਨੇ ਜਲੰਧਰ ਕੇ ਵਿੱਚ ਪੱਚੀ ਤਰੀਕ ਨੂੰ ਬਾਹਰ ਲੋਕ ਇਕੱਠੇ ਕਰੇ ਤੇ ਜਿਨ੍ਹਾਂ ਨੇ ਅਕਾਲੀ ਦਲ ਨੂੰ ਆਪਣਾ ਖੂਨ ਪਸੀਨਾ ਦੇਗਾ ਖੜਾ ਕਰਿਆ ਔਰ ਪਾਰਟੀ ਨੂੰ ਮਜ਼ਬੂਤ ਕਰਨਾ ਚਾਹਾ, ਅਰਸ਼ ਤੇ ਫਰਸ਼ ਪਾ ਗਈ ਕਹਾ ਚਿੰਤਾਜਨਕ ਬਾਤ ਬਣ ਗਈ। ਇਹ ਕਹਿ ਲੋ ਵੀਰ ਮਾਸਟਰ ਤਾਰਾ ਸਿੰਘ ਕਾ ਟੱਬਰ, ਜਥੇਦਾਰ ਤਲਵੰਡੀ ਕਾ ਟੱਬਰ, ਜਥੇਦਾਰ ਤੂਰ ਕਾ ਟੱਬਰ, ਬਡਾਲਾ ਪਰਿਵਾਰ, ਢੀਂਡਸੇ ਕਾ ਟੱਬਰ, ਸੰਤ ਕਰਤਾਰ ਸਿੰਘ ਕਾ ਟੱਬਰ, ਸਾਬਕਾ ਪ੍ਰਧਾਨ ਐਸਜੀਪੀਸੀ ਕੋਰ ਕਮੇਟੀ, ਯੋ ਬਹੁਤ ਮੈਂਬਰ ਕਾ ਐਸਜੀਪੀਸੀ ਕੇ ਮੌਜੂਦਾ ਡੇਢ ਦਰਜਨ ਕਾ ਸਾਬਕਾ ਮੈਂਬਰ ਸੁਖਬੀਰ ਨੇ ਕਹਾ ਇਹਨਾਂ ਆਗੂਆਂ ਨੂੰ ਭਾਜਪਾ ਔਰ ਕਾਂਗਰਸ ਕਾ ਏਜੰਟ ਕਰ ਦਿਆ। ਇਹ ਤਾਂ ਭਾਜਪਾ ਕੇ ਏਜੰਟ ਔਰ ਜਦ ਕੀ ਕਹਾ ਪਰਿਵਾਰ ਨਾਲ ਕਾ ਅਕਾਲੀ ਦਲ ਕਾ ਮਾਣ ਮੱਤਾ ਇਤਿਹਾਸ ਜੁੜਿਆ ਵਾ ਔਰ ਕਹਾ ਵਾ ਲੋਕੋ ਕਾ ਮੁੜਕਾ ਕਾ ਅਕਾਲੀ ਦਲ ਪੰਥਕ ਰੂਹਾਂ ਕੇ ਉੱਪਰ ਮਤਲਬ ਯੋ ਕਹਿ ਲਓ ਜੇਲਾਂ ਕੱਟੀਆਂ ਕਹਾ ਮੰਨਣਾ ਜੀ। ਇਬ ਇਨਕਾ ਕਾਟੋ ਕਲੇਸ਼ ਵੀਰ ਜ਼ਿਆਦਾ ਵੱਧ ਗਿਆ। ਇਹ ਸੁਖਬੀਰ ਬਾਦਲ ਤੋਂ ਕਹਿ ਰਿਹਾ ਕਹਾ ਮੈਂ ਪ੍ਰਧਾਨਗੀ ਛੱਡਣੀ ਨਹੀਂ, ਇਹ ਬਾ ਪ੍ਰਧਾਨਗੀ ਛੱਡਣ ਨੂੰ ਨਹੀਂ ਕਹਿ ਰਿਹਾ ਔਰ ਇੱਧਰ ਹੀ ਉਹ ਸਾਰੇ ਸਿਰ ਹੋ ਰਹੇ ਕਹਾ ਵੀ ਪ੍ਰਧਾਨਗੀ ਛੱਡ ਪ੍ਰਧਾਨਗੀ ਛੱਡ। ਇਹ ਦੇਖੋ ਅੱਗੇ ਕਿਆ ਬਣੇਗਾ, ਪਰ ਜਿੱਥਾ ਤੱਕ ਮੈਨੂੰ ਲੱਗ ਰਿਹਾ ਵੀ ਸੁਖਬੀਰ ਬਾਦਲ ਵੀਰ ਛੱਡਦਾ ਨਹੀਂ ਪ੍ਰਧਾਨਗੀ। ਔਰ ਇੱਧਰ ਮਲੂਕਾ ਹੋ ਗਿਆ, ਯੋ ਮਤਲਬ ਬੀਬੀ ਜਗੀਰ ਕੌਰ ਹੋ ਗਈ ਔਰ ਪ੍ਰੇਮ ਚੰਦੂ ਮਾਜਰਾ, ਇਹ ਸਾਰੇ ਵੀਰ ਇਹ ਸਾਰੇ ਪੈਰਾਂ ਭਾਰ ਹੋ ਰਹੇ, ਕਹਾ ਵੀ ਇਸਕੀ ਪ੍ਰਧਾਨਗੀ ਤੇ ਤਲੇ ਤਾਰੋ ਇਸ ਨੂੰ, ਕਹਾ ਪਾਰਟੀ ਕਾ ਜਮੇ ਜ਼ੀਰੋ ਹੋਗੀ। ਔਰ ਬੀਬੀ ਜਗੀਰ ਕੌਰ ਕਹਿ ਰਹੀ ਕਾ ਸ੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣੇ ਦਾ ਆਪਣਾ ਕਹਾ ਵੀ ਇੱਕ ਵਿਧੀ ਵਿਧਾਨ ਜਿਸ ਨੂੰ ਅਕਾਲੀ ਦਲ ਨੇ ਕਦੇ ਮੰਨਿਆ ਹੀ ਨਹੀਂ ਰਹਾ। ਔਰ ਬਾਹ ਕਹਿ ਰਹੀ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣ ਕੀ ਇੱਕ ਪ੍ਰਤੀਕਿਰਿਆ ਹੋਵਾ, ਇਸਕੇ ਵਿੱਚ ਵਾ ਪਹਿਲਾਂ ਕਾ ਸ੍ਰੀ ਅਕਾਲ ਤਖਤ ਸਾਹਿਬ ਕੇ ਜਥੇਦਾਰ ਨੂੰ ਚਿੱਠੀ ਦੇਣੀ ਪਵਾ ਵੀ ਗਲਤੀ ਬਾਰੇ ਦੱਸਣਾ ਵਾ, ਫਿਰ ਪੰਜ ਸਿੰਘ ਸਹਿਬਾਨ ਇਸ ਪਾ ਕਰਾਂ ਵਿਚਾਰ, ਸਪਸ਼ਟੀਕਰਨ ਲਵਾਂ, ਫਿਰ ਗਲਤੀ ਕੇ ਬਾਰੇ ਮੈਂ ਕਹਾ ਵਿਚਾਰ ਕਰਾਂ, ਫਿਰ ਮਾਫੀ ਮੰਗਣ ਵਾਲੇ ਤਖਤ ਸ੍ਰੀ ਜਥੇ ਇਹ ਜਥੇਦਾਰ ਇਹ ਖੜੇ ਹੋ ਕੇ ਗਲਤੀ ਪੁੱਛਾਂ, ਫਿਰ ਕਹਾ ਸਾਰੀ ਇਹ ਮਤਲਬ ਸਾਰਾ ਪ੍ਰੋਸੈਸ ਦੱਸਿਆ। ਇਹ ਦੇਖੋ ਫਿਰ यो ਚੱਕਰ ਜ਼ਿਆਦਾ ਲੰਬਾ ਪੈ ਗਿਆ। ਇਹ ਦੇਖੋ ਇਸਕੇ ਵਿੱਚ ਮੈਂ ਕਿਆ ਬਣ ਕਾ ਬਾਹਰ ਆਵੇਗਾ, ਪਰ ਅਕਾਲੀ ਦਲ ਵਾਸਤਾ ਮੁਸ਼ਕਲਾਂ ਜਿਹੜੀਆਂ ਦਿਨ ਪ੍ਰਤੀ ਦਿਨ ਵੱਧਦੀਆਂ ਜਾ ਰਹੀਆਂ ਵੀਰ। ਇਹ ਦੇਖੋ ਸੁਖਬੀਰ ਬਾਦਲ ਕਿਆ ਕਰੇਗਾ ਵੀਰ, ਪ੍ਰਧਾਨਗੀ ਤੋਂ ਮੈਨੂੰ ਤਾਂ ਲੱਗਦਾ ਨਹੀਂ ਛੱਡ ਦੇਗਾ ਵੀਰ ਪ੍ਰਧਾਨਗੀ। ਇਸਕਾ ਪਾਪਾ ਦਵਾ ਕਾ ਗਿਆ ਵਾ ਨਾ ਇਸ ਨੂੰ ਪ੍ਰਧਾਨਗੀ ਵੀਰ, ਕਿਤਨਾ ਛੱਡ ਦੇਗਾ ਪਾਪੇ ਕੀ ਦਈ ਵੀ ਪ੍ਰਧਾਨਗੀ ਵੀਰ। ਔਰ ਇਹੋ ਹੀ ਚੱਕਰ ਮੇਨ ਪੈ ਰਿਹਾ। ਔਰ ਉੱਧਰ ਬੜੀ ਖਬਰ ਜਿਹੜੀ ਤੁਹਾਨੂੰ ਦੱਸ ਰਿਹਾ ਵੀ ਅਕਾਲੀ ਦਲ ਨੇ ਇਹ ਬਸਪਾ ਗੈਲ ਗੱਠ ਜੋੜ ਕਰ ਲਿਆ ਜਲੰਧਰ ਕੇ ਵਿੱਚ ਮਾ ਕਹਿ ਰਹੇ ਵੀਰ, ਇਹ ਜਿਹੜੀ ਇਹਨਾਂ ਨੇ ਅਕਾਲੀ ਦਲ ਵਾਲੀ ਬੀਬੀ ਖੜੀ ਕਰੀ ਥੀ ਇਸ ਨੂੰ ਕਹਾ ਬਿਠਾ ਦਿਆ। ਔਰ ਇਸਕੇ ਗੈਲ ਗੈਲ ਕਹਿ ਰਹੇ ਵੀਰ ਇਹ ਬਹੁਜਨ ਸਮਾਜਵਾਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਇੱਕ ਵਾਰ ਫੇਰ ਨੇੜੇ ਨੇੜੇ ਹੋ ਗਏ। ਅਕਾਲੀ ਦਲ ਨੇ ਬਹੁਜਨ ਸਮਾਜਵਾਦੀ ਪਾਰਟੀ ਕੀ ਸਾਰੀ ਗੱਲਬਾਤ ਮੁਕੰਮਲ, ਜਲਦੀ ਕੇ ਗੱਠਜੋੜ ਕਰ ਲੈਂਗੇ ਔਰ ਇਸਕੀ ਸ਼ੁਰੂਆਤ ਜਲੰਧਰ ਵੈਸਟ ਤੇ ਹੋਵੇਗੀ। ਔਰ ਇਸਕੇ ਵਿੱਚ ਮੈਂ ਅਕਾਲੀ ਦਲ ਨੇ ਯੋ ਕਹਿ ਲੋ ਵੀ ਬਸਪਾ ਨੂੰ ਸਮਰਥਨ ਦੇਣੇ ਦਾ ਐਲਾਨ ਕਰਿਆ। ਚੰਡੀਗੜ੍ਹ ਮੈਂ ਪ੍ਰੈਸ ਕਾਨਫਰੰਸ ਕਰੀ ਉਹ ਬਸੀ ਵਾਲਾ ਦਲਜੀਤ ਚੀਮਾ ਇਸ ਨੇ ਅਕਾਲੀ ਦਲ ਕੇ ਵਰਕਰਾਂ ਗੈਲ ਗੱਲ ਕਰੀ। ਜਲੰਧਰ ਵੈਸਟ ਜਿਮਨੀ ਚੋਣ ਕੇ ਵਿੱਚ ਬਸਪਾ ਕੇ ਹੱਕ ਮਾ ਇਹ ਵੋਟਾਂ ਪਾਣੇ ਕੀ ਗੱਲ ਹੋਈ। ਯਾਰ ਜੋ ਵੀ ਪਤਾ ਲੱਗਿਆ ਕਹੇ ਵੀ ਵਿਧਾਨ ਸਭਾ ਹਲਕੇ ਕੇ ਵਿੱਚ ਮੈਂ ਜਿਮਨੀ ਚੋਣਾਂ ਨੂੰ ਯੋ ਅਕਾਲੀ ਦਲ ਔਰ ਬਸਪਾ ਕੇ ਵਿਚਾਲੇ ਗੱਠਜੋੜ ਹੋ ਸਕਾ। ਔਰ ਸੂਤਰ ਯੋ ਵੀ ਦੱਸ ਰਹੇਗਾ ਵੀ ਤਿੰਨ ਸੀਟਾਂ ਯੋ ਇਸਕੀ ਵੰਡ। ਔਰ ਸ਼੍ਰੋਮਣੀ ਅਕਾਲੀ ਦਲ ਕਾ ਵੀ ਯੋ ਕਹੇ ਵੀ ਬਹੁਜਨ ਸਮਾਜਵਾਦੀ ਪਾਰਟੀ ਨੂੰ ਦੋ ਸੀਟਾਂ ਮਿਲੀਆਂ। ਸੂਤਰ ਯੋ ਵੀ ਦੱਸ ਸ਼੍ਰੋਮਣੀ ਅਕਾਲੀ ਦਲ ਨੇ ਬਹੁਜਨ ਸਮਾਜਵਾਦੀ ਪਾਰਟੀ ਕੇ ਆਪਸੀ ਗੱਠਜੋੜ ਕੇ ਵਿੱਚ ਮਾ ਪੱਛਮੀ ਜਲੰਧਰ ਕੀ ਜਿਹੜੀ ਉਹ ਸੀਟ ਚੱਬੇਵਾਲ ਸੀਟਾਂ ਯੋ ਕਹੇ ਵੀ ਯੋ ਬਹੁਜਨ ਸਮਾਜਵਾਦੀ ਪਾਰਟੀ ਦੇ ਦਿਆ। ਗਿੱਦੜਬਾਹੇ ਵਾਲੀ ਬਰਨਾਲਾ ਡੇਰਾ ਬਾਬਾ ਨਾਨਕ ਕੀ ਸੀਟਾਂ ਸ਼੍ਰੋਮਣੀ ਅਕਾਲੀ ਦਲ ਕੇ ਪਾਸ ਕਾ ਯੋ ਮਾ ਆਪਾਂ ਰੱਖੇਗਾ, ਯੋ ਨਹੀਂ ਦੰਦੇ। ਦੇਖੋ ਫਿਰ ਅੱਗੇ ਕਿਆ ਬਣੇਗਾ। ਔਰ ਉਧਰ ਵੀਰ ਪ੍ਰਤਾਪ ਬਾਜਵੇ ਨੇ ਤੰਜ ਕਸਿਆ ਭਗਵੰਤ ਮਾਨ ਕੇ ਉੱਪਰ, ਔਰ ਭਗਵੰਤ ਮਾਨ ਨੇ ਫਿਰ ਉਹਨਾਂ ਪਰ ਕਸਿਆ। ਔਰ ਉਧਰ ਚਰਨਜੀਤ ਚੰਨੀ ਕਹਿ ਰਿਹਾ ਕਹਾ ਵੀ ਤੂੰ ਕਹਿ ਰਿਹਾ ਮੈਂ ਕਹਾ ਜਲੰਧਰ ਸੀਟ ਬਚਾਣੀ, ਭਗਵੰਤ ਨੂੰ ਕਹਿ ਰਿਹਾ ਕਹਾ ਤੂੰ ਪਹਿਲਾਂ ਆਪਣੇ ਕਹਾ ਮੰਤਰੀ ਤੋਂ ਬਚਾ ਲੈ ਕਹਾ। ਔਰ ਉਧਰ ਪ੍ਰਤਾਪ ਬਾਜਵਾ ਕਹਿ ਰਿਹਾ ਕਹਾ ਵੀ ਭਗਵੰਤ ਮਾਨ ਇਹ ਕਹਾ ਇਹਨਾਂ ਨੇ ਉਰੇ ਘਰਾਂ ਤੋਂ ਲੈ ਲਿਆ ਕਿਰਾਏ ਪਾ ਕਾ।
ਕੋਠੀ ਲੈ ਲਈ ਕਿਰਾਏ ਪਾ ਇਸਨੇ ਜਲੰਧਰ ਕੇ ਵਿੱਚ। ਕਹਾ ਜਲੰਧਰੀਏ ਕਾ ਇਸਕਾ ਚੁਕਾਗਾ ਨਾ ਬੋਰੀ ਬਿਸਤਰਾ, ਕਹਾ ਇਸ ਨੂੰ ਸਤੌਜ ਭੇਜेंगे। ਇਹ ਬਾਤ ਤੁਹਾਨੂੰ ਪਤਾ ਵੀ ਉਹ ਭਗਵੰਤ ਮਾਨ ਨੇ ਉੱਥੇ ਜਲੰਧਰ ਮੈਂ ਕੋਠੀ ਲੈ ਲਈ ਔਰ ਕਹਿ ਰਿਹਾ ਵੀ ਉਰੀ ਰਹਾਂਗਾ ਕਹਾ ਵਿਧਾਨ ਸਭਾ ਕੀ ਵੋਟਾਂ ਤੱਕ। ਦੇਖੋ ਅੱਜ ਸ਼੍ਰੋਮਣੀ ਅਕਾਲੀ ਦਲ ਕੇ ਹਾਲਾਤਾਂ ਕੇ ਉੱਪਰ ਭਗਵੰਤ ਮਾਨ ਨੇ ਫਿਰ ਆਪਣਾ ਬਿਆਨ ਦਿਆ। ਵੀਰ ਵਾ ਉਸਨੇ ਵਿਅੰਗ ਕਸਿਆ ਮੁੱਖ ਮੰਤਰੀ ਭਗਵੰਤ ਮਾਨ ਨੇ, ਕਹਿ ਰਿਹਾ ਕਹਾ ਵੀ ਅਜੀਬੋ ਗਰੀਬ ਗੱਲ ਹੋ ਗਈ, ਅਕਾਲੀ ਦਲ ਦਾ ਸੁਪਰੀਮੋ ਸੁਖਬੀਰ ਬਾਦਲ ਆਪਣੀ ਪਾਰਟੀ ਕੇ ਚੋਣ ਨਿਸ਼ਾਨ ਵਾਲੇ ਕਾ ਉਮੀਦਵਾਰ ਕੇ ਖਿਲਾਫ ਚੋਣ ਪ੍ਰਚਾਰ ਕਰੇਗਾ। ਮੁੱਖ ਮੰਤਰੀ ਕਹਿ ਰਿਹਾ ਕਹਾ ਵੀ ਅਕਾਲੀ ਦਲ ਸੰਕਟ ਮਾ ਬੁਰੀ ਤਰ੍ਹਾਂ ਫਸਿਆ ਵਾ ਔਰ ਅਕਾਲੀ ਲੀਡਰ ਕਾ ਚੌਧਰ ਨੂੰ ਚਮਕਾਉਣ ਵਾਸਤੇ ਆਪਸੀ ਕਾਟੋ ਕਲੇਸ਼ ਕੇ ਵਿੱਚ ਮੈਂ ਉਲਝ ਰਹੇ। ਔਰ ਉਧਰ ਭਗਵੰਤ ਮਾਨ ਨੇ ਨਾ ਯੋ ਟਵਿੱਟਰ ਪਰ ਜਾਕਾ ਐਕਸ ਪਰ ਜਾਕਾ ਲਿਖਿਆ ਵੀ ਅਕਾਲੀ ਦਲ ਬਾਦਲਾਂ ਕੇ ਹਾਲਾਤ ਹਾਲਾਤ ਦੇਖੋ, ਕਹਾ ਵੀ ਤੱਕੜੀ ਕਿਸੇ ਹੋਰ ਉਮੀਦਵਾਰ ਕੋਲ ਔਰ ਬਾਦਲ ਕਿਸੇ ਹੋਰ ਕੇ ਹੱਕ ਮਾ, ਲੋਕਾਂ ਨੂੰ ਕਹਾ ਭੇਡ ਬੱਕਰੀਆਂ ਸਮਝ ਰੱਖਿਆ ਇਹਨਾਂ ਨੇ। ਕਹਾ ਸੁਖਬੀਰ ਬਾਦਲ ਜੀ ਬਸਪਾ ਕੇ ਹੱਕ ਮਾ ਜਲੰਧਰ ਮਾ ਚੋਣ ਰੈਲੀ ਕਰ ਰੈਲੀਆਂ ਕਰੇਗੇ ਔਰ ਬਿਲਕੁਲ ਵੀ ਨਹੀਂ ਕਹਾ ਰੱਬ ਬੜਾ ਬਲਵਾਨ। ਯੋ ਬਾਤ ਭਗਵੰਤ ਮਾਨ ਨੇ ਉੱਥਾ ਲਿਖੀ ਔਰ ਹਾਲਤ ਕਾ ਤਰਸਣਯੋਗ ਹੋ ਰਹੀ ਅਕਾਲੀ ਦਲ ਕੀ। ਵੈਸੇ ਹੋ तो ਰਿਹਾ ਇਸ ਤਰ੍ਹਾਂ ਵੀਰ, ਅਕਾਲੀ ਦਲ ਵਾਲੇ ਵੀਰ ਉਧਰ ਖਿੱਚਾ ਤਾਣੀ ਕਰ ਰਹੇ ਔਰ ਉਧਰ ਯੋ ਕਹਿ ਲੋ ਵੀਰ ਇਨਕੀ ਆਪਸ ਮੇਂ ਬਹੁਤ ਉਧਰ ਮਲੂਕੇ ਕੀ ਇਹ ਨੂੰਹ ਪਰਮਪਾਲ ਕੌਰ ਬਠਿੰਡੇ ਕੇ ਵਿੱਚ ਮੈਂ ਦੇਖ ਲਿਓ ਬੀਬੀ ਬਾਦਲ ਕੇ ਖਿਲਾਫ ਖੜਕਾ, ਇਸਨੇ ਤਾਂ ਜਮਾ ਹੀ ਕੰਮ ਕਲੀਅਰ ਕਰਤਿਆ ਵੀਰ ਬਈ ਆਪਾਂ ਤੋਂ ਹੈ ਹੀ ਅਕਾਲੀ ਵਿਰੋਧੀ। ਔਰ ਵੀਰ ਯੋ ਕਹਿ ਲੋ ਬਈ ਜਲੰਧਰ ਜਿਮਨੀ ਚੋਣ ਕੇ ਵਿੱਚ ਮਾ ਅਕਾਲੀ ਦਲ ਦਾ ਪ੍ਰਧਾਨ ਯੋ ਕਹਾ ਵੀ ਚੋਣ ਨਿਸ਼ਾਨ ਕਾ ਕਿਹੜੇ ਚੋਣ ਨਿਸ਼ਾਨ ਕੇ ਹੱਕ ਮੇਂ ਪ੍ਰਚਾਰ ਕਰੇਗਾ ਦੱਸ। ਅਕਾਲੀ ਦਲ ਦਾ ਚੋਣ ਨਿਸ਼ਾਨ ਕਾ ਕਿਸੇ ਹੋਰ ਉਮੀਦਵਾਰ ਪਾ ਕਾ ਸੁਖਬੀਰ ਬਾਦਲ ਕਾ ਕਿਸੇ ਹੋਰ ਉਮੀਦਵਾਰ ਵਾਸਤਾ ਕਾ ਯੋ ਪ੍ਰਚਾਰ ਕਰੇਗਾ। ਔਰ ਵਾ ਕਹਿ ਰਿਹਾ ਕਾ ਸੂਬੇ ਕੇ ਲੋਕਾਂ ਨੇ ਕਹਾ ਇਹਨਾਂ ਨੂੰ ਕਹਾ ਇਹਨਾਂ ਕੇ ਗੁਨਾਹ ਨੂੰ ਮਾਫ ਨਹੀਂ ਕਰਨਾ, ਕਹਾ ਚੋਣਾਂ ਕੇ ਵਿੱਚ ਮੈਂ ਢੁਕ ਢੁਕਵਾਂ ਸਬਕ ਸਿਖਾਵੇਂਗੇ ਕਹਾ ਇਹਨਾਂ ਨੂੰ। ਇਹ ਚੱਕਰ ਪੈ ਰਿਹਾ। ਚਲੋ ਦੇਖੋ ਅੱਗਾ ਫਿਰ ਅੱਗਾ ਕਿਆ ਬਣੇਗਾ, ਪਰ ਹੈ ਬੜਾ ਔਖਾ ਇਸ ਇਸਕੇ ਵਿੱਚ ਮੈਂ ਕੋਈ ਦੋ ਰਾਏ ਨਹੀਂ। ਯਾਰ ਉਧਰ ਕੈਬਨਿਟ ਕੇ ਦੋ ਯੋ ਕਹਾ ਵੀ ਅਸਤੀਫਾ ਦਿਆ ਪੰਜਾਬ ਕੇ ਕੈਬਨਿਟ ਦੇ ਮੰਤਰੀ ਨੇ, ਇਹ ਮਨਜ਼ੂਰ ਕਰ ਲਿਆ ਵੀਰ। ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੇ ਆਪਣੇ ਅਹੁਦੇ ਤੇ ਮੰਤਰੀ ਮੰਡਲ ਤੇ ਅਸਤੀਫਾ ਦੇ ਦਿਆ, ਇਸ ਨੂੰ ਦਿੱਲੀ ਭੇਜ ਦਿਆ ਨਾ ਵੀਰ, ਔਰ ਅਸਤੀਫਾ ਪ੍ਰਵਾਨ ਕਰ ਲਿਆ। ਮੀਤ ਹੇਅਰ ਭਾ ਇਵ ਖੇਡ ਔਰ ਯੁਵਕ ਭਲਾਈ ਵਿਭਾਗ ਦਾ ਇਸਕੀ ਕਮਾਨ ਖੁਦ ਭਗਵੰਤ ਮਾਨ ਕਹਿ ਰਿਹਾ ਮੈਂ ਆਪੇ ਸਾਂਭ ਲਿਆਂਗਾ। ਔਰ ਮੀਤ ਹੇਅਰ ਨੇ ਸੰਗਰੂਰ ਤੇ ਆਮ ਆਦਮੀ ਪਾਰਟੀ ਦੇ ਚੋਣ ਲੜੀ ਤੀ ਯਾਰ ਅਸ ਅਹੁਦੇ ਬਾਅਦ ਅਸਤੀਫਾ ਦੇ ਦਿਆ। ਇਵ ਮਤਲਬ ਇਹ ਕਹਿ ਲੋ ਵੀਰ ਤਿੰਨ ਸੰਸਦ ਮੈਂਬਰ ਚੁਣੇ ਗੁਰਮੀਤ ਮੀਤ ਹੇਅਰ ਸੰਗਰੂਰ ਤੇ ਔਰ ਯੋਗਾ ਸਾਬਕਾ ਸੰਸਦ ਮੈਂਬਰ ਸਿਮਰਨਜੀਤ ਸਿੰਘ ਮਾਨ ਨੂੰ ਹਰਾ ਕੇ ਇਸ ਨੇ ਜਿੱਤ ਹਾਸਲ ਕਰੀ। ਉਹ ਬਾਬਾ ਉੱਥਾ ਖੜਿਆ ਥਾ, ਇਸ ਨੂੰ ਹਰਾ ਤਿਆ।
ਔਰ ਇਸ ਤੇ ਬਾਅਦ ਹੀ ਉਹ ਕਹਿ ਲਓ ਵੀ ਇਸ ਨੂੰ ਮਤਲਬ ਵੀ ਦਿੱਲੀ ਭੇਜਤਿਆ ਵੀ ਦਿੱਲੀ ਸੰਸਦ ਦੇ ਵਿੱਚ ਬੋਲੇ ਕਰੇਗਾ ਜਾ ਕੇ। ਮੀਤ ਹੇਅਰ ਕਹਿ ਰਿਹਾ ਤਾਂ ਕੱਲ੍ਹ ਦਾ ਪੈਸੇ ਕਹਾ ਮੁੜਾ ਕੇ ਲਿਆਵਾਂਗਾ ਸਾਰਾ ਜਿਹੜਾ ਟੈਕਸ ਇਹਨਾਂ ਨੇ ਦੱਬਿਆ ਵਾ। ਮੋਦੀ ਕੇ ਉੱਪਰ ਗੱਲਾਂ ਕਰ ਰਿਹਾ ਤਾ ਮੋਦੀ ਨੇ ਕਹਾ ਹਮਾਰਾ ਟੈਕਸ ਦੱਬ ਲਿਆ, ਕਹਾ ਮੈਨੂੰ ਦਿਆ ਨਹੀਂ ਗਾ ਹਮਾਰਾ ਟੈਕਸ, ਇਸ ਕਰਕੇ ਆਪਾਂ ਇਹ ਟੈਕਸ ਲੈ ਕੇ ਆਵੇਂਗੇ। ਭਗਵੰਤ ਵੀ ਕਹਿ ਰਿਹਾ ਤਾ ਤੇਰਾਂ ਕੇ ਤੇਰਾਂ ਜਿਤਾ ਦਿਓ ਕਹਾ ਉੱਥਾ ਦੇਗਾ ਬਹੁਤ ਪੈਸਾ ਆਣਾ ਥਾਰੇ ਬਾ, ਥਾਰੇ ਤੇ ਕਹਾ ਸਾਂਭਿਆ ਨਹੀਂ ਜਾਣਾ। ਮਤਲਬ ਵੀ ਦੇਖੋ ਵੀ ਤਿੰਨ ਤੋਂ ਚਲੋ ਬਾਕੀ ਤੋਂ ਹਾਰੇ ਗਏ, ਤਿੰਨ ਜਿੱਤ ਗਏ, ਬਸ ਤਿੰਨਾਂ ਨੂੰ ਕਹਾ ਮੂਹਰਾ ਲਾ ਕੇ ਨਾ ਭਗਵੰਤ ਮਾਨ ਦਿੱਲੀ ਦੇ ਵਿੱਚ ਆਪਣੀ ਸਿਆਸਤ ਕੇ ਉੱਪਰ ਜ਼ੋਰ ਮਾਰੇਗਾ। ਪਰ ਯੋ ਕਹਿ ਲਓ ਵੀ ਅਕਾਲੀ ਦਲ ਕੇ ਹਾਲਾਤ ਜਿਹੜੀ ਮਤਲਬ ਕਾਫੀ ਤਰਸਣਯੋਗ, ਬਾਗੀਆਂ ਨੇ ਜਿਹੜਾ ਯੋ ਕਹਿ ਲਓ ਵੀ ਸੁਖਬੀਰ ਬਾਦਲ ਵਾਸਤੇ ਬੜੀਆਂ ਮੁਸ਼ਕਲਾਂ ਖੜੀਆਂ ਕਰ। ਚਲੋ ਖੈਰ, ਲਾਡਾ ਡਿਸਕਸ਼ਨ ਜਿਹੜੀ ਪ੍ਰੋਗਰਾਮ ਜੋ ਯੋ ਅੱਜ ਦੀਆਂ ਬੜੀਆਂ ਖਬਰਾਂ, ਕੱਲ੍ਹ ਨੂੰ ਇਸੀ ਟਾਈਮ ਥਾਰੇ ਗੱਲ ਹੋਰ ਗੱਲਾਂ ਕਰਾਂਗਾ। ਇਹ ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।